ਸ਼੍ਰੀ ਨਾਨਦਪੁਰ ਸਾਹਿਬ ਸੇਵਾ ਕਰਨ ਦਾ ਮੌਕਾ ਮਿਲਿਆ ਦੇਖੋ ਸਟੋਰ ਬਹੁਤ ਵੱਡਾ ਇਹ ਆ ਜੀ ਤਖਤ ਸ਼੍ਰੀ ਕੇਸਗੜ ਸਾਹਿਬ ਦਾ ਬਹੁਤ ਵੱਡਾ ਸਟੋਰ ਇਹ ਵੀ ਗੁਰੂ ਘਰ ਦੀ ਆਪਦੀ ਹੈ ਇਹ ਦੇਖੋ ਚੱਕਾ ਪਤਾ ਸੇ ਬੰਦੇ ਨੇ ਠੀਕ ਹੈ ਦੇਖ ਸਕਦੇ ਆ ਪਤਾ ਸੇ ਬੰਨ ਰਿਹਾ ਇਹ ਆ ਜੀ ਤਖਤ ਸ਼੍ਰੀ ਗੋਸਪਾਲ ਜੀ ਕੀ ਆਪਾਂ ਚੱਲੀਏ ਹਾਂਜੀ ਦੋਸਤੋ ਕੀ ਹਾਲ ਚਾਲ ਤੁਹਾਡਾ ਤੁਹਾਡੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ ਤੇ ਅੱਜ ਆਪਾਂ ਚੱਲੇ ਆ ਨੰਦਗੁਰ ਸਾਹਿਬ ਦੀ ਯਾਤਰਾ ਤੇ ਹੋਰ ਗੁਰਦੁਆਰਾ ਸਾਹਿਬ ਤੋਂ ਜੇ ਆਪਾਂ ਦਰਸ਼ਨ ਕਰਕੇ ਆਉਣੇ ਆ ਤੇ ਕਾਇਮ ਤਾਂ ਵੀ ਹੋ ਗਿਆ ਮੁੰਡਿਆਂ ਨੇ ਤਰਜਾ ਕਰ ਲੈਣੇ ਸਾਰਿਆਂ ਨੇ ਲੇਟ ਕਰਾਤਾ ਇੱਕ ਸਾਰੇ ਅਲੱਗ-ਅਲੱਗ ਤਨਵਾ ਤੋਂ ਸੀਗੇ ਹੁਣ ਪਹਿਲਾਂ ਆਪਾਂ ਦੂਸਰੇ ਮੁੰਡੇ ਨੂੰ ਨਾਲ ਲੈ ਕੇ ਆਉਣਾ ਵਾ ਫੇਰ ਵਾਪਸ ਹੋ ਕੇ ਇਹ ਟੂਰ ਨੂੰ ਦਰ ਲੈਣਾ ਵਾ ਚੱਕਣਾ ਵਾ ਰਾਹ ਦੇ ਵਿੱਚੋਂ ਸਵੇਰ ਆਪਾਂ ਯਾਤਰਾ ਕਰਨੀ ਆ ਸ਼ੁਰੂ ਤੇ ਬਾਕੀ ਆਪਣੇ ਨਾਲ ਬਨੇ ਰਹੋ ਤੁਹਾਨੂੰ ਆਪਾਂ ਨਾਲ ਦਿਖਾਵਾਂਗੇ ਦਰਸ਼ਨ ਮੇਲੇ ਕਰਾਵਾਂਗੇ ਅੱਜ ਦੇਖਦੇ ਆ ਰਾਤ ਕਿੱਥੇ ਜਾ ਕੇ ਰੁਕਦੇ ਆ ਜਾਂ ਪਹਿਲਾਂ ਕਿਹੜੇ ਗੁਰਦੁਆਰਾ ਸਾਹਿਬ ਜਾਂਦੇ ਆ ਇਹਦੇ ਸਾਡੇ ਡਰਾਈਵਰ ਬਲਦੇਵ ਸਿੰਘ ਖਾਲਸਾ ਵਾਹਿਗੁਰੂ ਜੀ ਕੀ ਖਾਤੇ ਅੱਜ ਆ ਰਿਹਾ ਹੈ ਆਪਾਂ ਨੰਬਰ ਦਾ ਦਰਸ਼ਨ ਮੇਲੇ ਕਰਨ ਵਾਸਤੇ ਫੇਮ ਕਰ ਲਿਆ ਬੱਲੇ ਬੱਲੇ ਤੇ ਠੀਕ ਹੈ ਜੀ ਟੈਂਪਰ ਆਉਣੇ ਆ ਕਰਨਗੋੜ ਤੋਂ ਪਿੰਡ ਸੰਗਰ ਤੋਂ ਚੱਲਣ ਲੱਗੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਜੀ ਸੰਤ ਜੀ ਆਪਾਂ ਰੇਡ ਬੜਾ ਹੋ ਗਿਆ ਹੈ ਨਾ ਕੋਈ ਨਾ ਟਾਈਮ ਨਾਲ ਅਨੰਦਪੁਰ ਸਾਹਿਬ ਪਹੁੰਚ ਜਾਵਾਂਗੇ ਵੀਡੀਓ ਨਾ ਬਣੂਗਾ ਕੋਈ ਚੱਕ ਕੇ ਤੁਹਾਨੂੰ ਹੀ ਰਾਹ 'ਚ ਥੋੜੇ ਥੋੜੇ ਕਲਿੱਪ ਦਵਾਂਗੇ ਕਿਹੜੇ ਰਾਹ 'ਚ ਕਿਹੜੀ ਕਿਹੜੇ ਏਰੀਆ ਵਿੱਚ ਲੰਘੇ ਆ ਗੁਰਦਰਾ ਸਾਹਿਬ ਅਸੀਂ ਜਿਹੜੇ ਜਿਹੜੇ ਰੁਕਾਂਗੇ ਤੁਹਾਨੂੰ ਉਹ ਵੀ ਸਾਡੇ ਚੈਨਲ ਨਾਲ ਜੁੜੇ ਰਹੋ ਹਾਰਮੋਨ ਕਿੰਗਰਾ ਭਾਈ ਗੁਰ ਹਾਂਜੀ ਵੀਰ ਜੀ ਹੁਣ ਅਸੀਂ ਪਹੁੰਚ ਚੁੱਕੇ ਆ ਨਕੋਤਰ ਤੋਂ ਫਗਵਾੜਾ ਰੋਡ ਤੇ ਠੀਕ ਹੈ ਜੀ ਅਸੀਂ ਤਕਰੀਬਨ 1.5 ਘੰਟੇ ਤਾਈਂ ਪਹੁੰਚਾਂਗੇ ਔਰ ਦਾ ਬਲੌਰ ਸਾਹਿਬ ਉੱਥੇ ਆ ਕੇ ਤੁਹਾਨੂੰ ਦਰਸ਼ਨ ਮੇਲੇ ਕਰਕੇ ਦਿਖਾਵਾਂਗੇ ਠੀਕ ਹੈ ਠੰਡ ਲੱਗਦੀ ਸੀ ਕੰਬਲ-ਕੁੰਬਲ ਲੈ ਹੋਏ ਆ ਔਰ ਆਨੰਦ ਵਧੀਆ ਵਾ ਹਵਾ ਠੰਡੀ ਚੱਲਦੀ ਆ ਇਹੋ ਜਿਹਾ ਆਨੰਦ ਕਿਧਰ ਨਹੀਂ ਮਿਲਣਾ ਹੈਗਾ ਆ ਮੇਰਾ ਵੀਰ ਐ ਕ ਲੱਕ ਕੇ ਬੈਠਾ ਮੇਰਾ ਵੀਰ ਦੇਖ ਵੀਰ ਇਹ ਸੰਗ ਦਾ ਇਹਦੀ ਚੱਲੇ ਆ ਫਗਵਾੜਾ ਲੰਚੁਕੇ ਆ ਤੇ ਅੱਗੇ ਅਸੀਂ ਤੁਹਾਨੂੰ ਗੁਰ ਸ਼ੰਕਰ ਪਹੁੰਚ ਜਾਏ ਗੜ ਸ਼ੰਕਰ ਪਹੁੰਚ ਜਾਵਾਂਗੇ ਗੜ ਸ਼ੰਕਰ ਪਹੁੰਚ ਹੋ ਗਿਆ ਮੇਰੇ ਗੜ ਸ਼ੰਕਰ ਤੇ ਜਾਵਾਂਗੇ ਤੁਹਾਡੇ ਯਾਰ ਦੀ ਤबीयत ਥੋੜੀ ਖਰਾਬ ਹੋ ਗਈ ਸੀ ਇਹਨੂੰ ਦਵਾਈ ਦੀ ਦਵਾਈ ਆ ਸੈਟ ਆ ਬਾਈ ਹਾਂ ਸਹੀ ਰੋਡ ਤੇ ਆਹ ਮੁੰਡਾ ਵੀ ਹੁਣ ਸਾਡੇ ਨਾਲ ਪੂਰਾ ਇੰਜੋਏ ਕਰ ਰਿਹਾ ਅਸੀਂ ਹਣੇ ਰੋਕੇ ਰਿਪੋਰਟ ਸਾਡੀ ਫਿਰ ਹਿਸਾਬ ਨਾਲ ਦੇਖਿਆ ਜਾਵੇ ਤਾਂ ਠੀਕ ਹੈ ਨਾ ਬਣਿਆ ਹਾਂ ਰੋਡ ਉੱਦੋਂ ਨਾ ਨਾਕਾ ਵੀ ਲੱਗਾ ਸ਼ੀਤਪੁਰ ਦੱਸਣਗੇ ਨਗਰ ਤਿਆਪਸ਼ੀ ਦੋ ਫਿਲਮਾਂ ਨਿਗਰਾ ਚੁੱਕੇ ਆ। ਆਹ ਦਾ ਸਫਰ ਕਿਵੇਂ ਲੱਗਾ? ਤੁਹਾਨੂੰ ਨਿੱਕ-ਨਿੱਕ ਕਲਿੱਪ ਬਣਾ ਕੇ ਦੱਸਾਂਗੇ ਕਿ ਸਾਡੇ ਨਾਲ ਕਿਹੜੀਆਂ-ਕਿਹੜੀਆਂ ਰਾਤ ਨੂੰ ਮੁਸ਼ਕਲ ਆਈਆਂ। ਤੁਸੀਂ ਔਨ ਲੱਗਿਆ ਕਿਹੜੇ-ਕਿਹੜੇ ਚੀਜ਼ਾਂ ਦਾ ਸਾਵਧਾਨਕਰ ਰਹਿਣਾ ਵਾ। ਕਿਹੜੇ-ਕਿਹੜੇ ਜਿਹੜਾ ਨਾਲ ਹੋਣਾ। ਸਾਨੂੰ ਪਹਿਲੀ ਮੁਸ਼ਕਲ ਤਾਂ ਭੁੱਖ ਲੱਗੀ ਹੋਈ ਆ। ਠੀਕ ਆ। ਮੈਂ ਤਾਂ ਸਵੇਰ ਚੱਕੋ ਜੀ ਰੋਟੀ ਖਾਧੀ ਹੋਈ ਆ ਬਾਬੇ। ਭੁਜੀਆ ਦਾ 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 ਪੇਟ ਲੈ ਹੁਣ ਮੜਾ ਦਰਸ ਆ ਜਾ ਹੋਇਆ। ਆਹ ਗੁਰਦਰਾ ਬਾਬੇ ਦਾ ਕਮਾਨਿਕ ਦਾ ਲੰਗਰ ਲੱਗਾ ਉੱਥੇ ਠਕਾਂਗੇ ਅਸੀਂ ਦਰਸ਼ਕਾਂਗੇ। ਫਿਰ ਤੁਹਾਨੂੰ ਵੀਡੀਓ 'ਚ ਰੋ ਪਾਕਟ ਵਟਾ ਕੇ ਫਿਰ ਦੱਸਾਂਗੇ ਕਿਵਰੇ ਆ ਸਾਡਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਸੱਸੀ ਜੀ ਹੋਰ ਜੀ ਸਾਡੇ ਦਾ ਦੋ ਚੁੱਕੇ ਆ 1 ਘੰਟਾ ਜਿਹੜਾ ਘੰਟੇ ਦੀ ਵਾਰ ਰਹਿ ਗਈ ਆਪਣੇ ਤੋਂ ਅਨੰਦਪੁਰ ਸਾਹਿਬ ਤੇ ਕਾਫੀ ਮੇਰਾ ਹੋ ਗਿਆ ਥੋੜਾ ਪੈਪ ਵੀ ਲੀਕ ਆ ਗੱਡੀ ਦਾ ਇੱਕ ਦੋ ਪ੍ਰੋਬਲਮਾਂ ਆ ਗਈਆਂ। ਕਾ ਕਰ ਜਿੰਨਾ ਟਾਈਮ ਲੱਗ ਗਿਆ ਸਾਨੂੰ। ਤੇਲ ਡੁੱਲੀ ਜਾਂਦਾ। ਤੇਲ ਡੁੱਲੀ ਜਾਂਦਾ। ਕੋਈ ਡੋਗਾ ਜਾਂਦਾ। ਠੀਕ ਆ। ਲੋ ਜੀ ਅਸੀਂ ਪਹੁੰਚ ਗਏ ਸੀਗੇ ਸ੍ਰੀ ਅਨੰਤਪੁਰ ਸਾਹਿਬ। ਸਵੇਰੇ ਕਰਾਂਗੇ ਦਰਸ਼ਨ। ਹੁਣ ਪ੍ਰਸ਼ਾਦਾ ਛੱਕਾਂਗੇ। ਪ੍ਰਸ਼ਾਦਾ ਛੱਕੇ ਤੇ ਸੌਂ ਦਾ ਪ੍ਰਬੰਧ ਕਰਾਂਗੇ ਦੇਖਦੇ ਆਂ।

1.5 ਵਜ ਚੁੱਕਾ ਹਾਂ ਸੌਣ ਦਾ ਪ੍ਰਬੰਧ ਦੇਖਦੇ ਆ ਇੰਦਾ ਕੋਈ ਰੂਮ ਮਿਲ ਗਿਆ ਨਾ ਇਹ ਹੋ ਰਹੀ ਹੈ ਜੀ ਤਿਆਰ ਤਿਆਰ ਹੋ ਰਹੀ ਹੈ ਦੇਖੋ ਬਹੁਤ ਹੀ ਸੋਹਣੀ ਸਰਾ ਤਿਆਰ ਹੋ ਰਹੀ ਹੈ ਜਿਹੜੀ ਅਨੰਦਪੁਰ ਸਾਹਿਬ ਦੇਖੋ ਐਸੇ ਸਾਨੂੰ ਰੂਮ ਤਾਂ ਕੋਈ ਮਿਲਿਆ ਨਹੀਂ ਸਰੋਂ ਤਾਂ ਸਾਰੇ ਬਾਕੀ ਐ। ਲਾਲ ਇੱਥੇ ਕੁਰਸੀਆਂ ਤੇ ਸੋਨਾ ਪੋਗ। ਬਹੁਤ ਸੋਹਣੀ ਇਸਰਾਮ ਬਣੀ ਹੋਈ ਆ ਦੇਖੋ। ਤਿਆਰ ਹੋ ਰਹੀ ਆ ਹਲੇ। ਹਲੇ ਚਾਲੂ ਨਹੀਂ। ਹਲੇ ਤਿਆਰ ਹੋ ਰਹੀ ਆ ਦੇਖੋ। ਕਈ ਤੱਕ 30% ਤੇ 70% ਬਚ ਚੁੱਕੇ ਆ। ਨਾਂ ਤੋਕ ਕੇ ਕਨਵੇਂ ਦਰਸ਼ਨ ਚਡੋਲ ਹਲੇ ਚਾਰ ਹੋ ਰਹੀ ਹੈ ਚਲੋ ਮਿਲਦੇ ਆਂ ਹੀ ਕਰੋਨਿਆਂ ਹੀ ਦਰਸ਼ਨ ਬਿਲਕੁਲ ਜੰਗਲਾਰ ਮੰਦ ਪਾਚਾ ਮੈਂ ਹਾਂ ਦਸਤੰਦ ਚੱਕਰ ਦਮਾ ਲਿਆ ਵਾਲੀ ਦੇਵੀ ਜੀ ਕੀ ਜੀ ਜੀ ਤੇ ਅਸੀਂ ਇਸ਼ਨਾਨ ਪਾਣੀ ਕਰਕੇ ਹੁਣ ਗੁਰੂ ਦੇ ਦਰਸ਼ਨ ਕਰਨ ਚੱਲੇ ਆ ਮੱਥਾ ਟੇਕਣ ਚੱਲੇ ਆ ਆਹੀ ਜੀ ਕੀ ਵੈਕੁਰ ਜੀ ਦਾ ਖਾਲਸਾ ਕੋਇ ਗੁਰ ਜੀ ਕੀ ਫਤਿਹ ਵੈਕੁਰ ਕੀ ਖਾਲਸਾ ਵੈਕੁਰ ਜੀ ਕੀ ਜੀ ਸੇਵਾ ਕਰਨ ਤੇ ਮਾਨੂੰ ਸਾਨੂੰ ਬਾਬਾ ਜੀ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਕਿ ਅਸੀਂ ਸੋਰ ਨੂੰ ਜਾ ਕੇ ਦਿਖਾਵਾਂਗੇ ਸਟੋਰ ਕਿਸ ਤਰ੍ਹਾਂ ਦੀ ਚੀਜ਼ ਦੇ ਅੰਦਰ ਬਣਾਇਆ ਹੋਇਆ ਹੈ ਤੇ ਸਟੋਰ ਕਿਦਾਂ ਦਾ ਹੈ ਕਿ ਅਸੀਂ ਉੱਥੇ ਪਰਲੇ ਦੀ ਜਗ੍ਹਾ ਦਾ ਵੀ ਕਰੀਟ ਤੁਹਾਨੂੰ ਬਲੌਗ ਦੇ ਵਿੱਚ ਅਸੀਂ ਦੱਸਾਂਗੇ ਜਿਹੜਾ ਜੋ ਸਾਡੇ ਚੈਨਲ ਦੇ ਨਾਲ ਕੀ ਕੇਸਨ ਸਾਹਿਬ ਦਾ ਆਪ ਨੂੰ ਦੇ ਦਰਸ਼ ਨਗਰਾਂ ਕੇ ਇਹ ਹੈ ਜੀ ਕਪਤ ਸ਼੍ਰੀ ਕੇ ਦਰਸ਼ ਹੈ ਬਹੁਤ ਹੀ ਬਰਦਸਤ ਆ ਗਿਆ ਸੀ ਸਟੋਰ ਦੇ ਵਿੱਚ ਰਜਿਸਟਰ ਦਾ ਜਿੱਥੇ ਲੰਗਰ ਬਟਾ ਦਾ ਕੋਰ ਜਮਾ ਹੁੰਦਾ ਰਾਸ਼ਨ ਉੱਥੇ ਸੀ ਆ ਚੁੱਕੇ ਆਂ ਜੀ ਦੇਖ ਸਕਦੇ ਹੋ ਠੀਕ ਹੈ ਤੇ ਇਹ ਸਾਰੇ ਬਾਜ਼ੀ ਲਿਆ ਹੋਆ ਦਾ không được thấy á, bây giờ thì thấy ra chút kia Mình ਇੱਥੇ ਲਿੱਟੂ ਉਹ ਚੰਗਰਾਂ ਨਾਲ ਆਉਣਾ ਪਊਗਾ ਨਾ ਹਾਂ ਉਹ ਉਹ ਆਵਾਜ਼ ਆ ਰਹੀ ਹੈ ਜੱਗੀ ਵੀ ਗੁਰੂ ਕਰਦੀ ਆਉਦੀ ਹੈ ਇਹ ਦੇਖੋ ਚੱਕ ਆਪ ਤਾਂ ਸਿੱਖ ਬੰਦੇ ਨੇ ਠੀਕ ਹੈ ਜੀ ਚੱਕ

ਚੱਕੀ ਹੈ ਜੀ ਇੱਥੇ ਆਟਾ ਪੀਸੇ ਆਇਆ ਆਪਾਂ ਨੇ ਜੇਵਨ ਆਈ ਹੈ ਸਾਡੀ ਤੇ ਨੂੰ ਕੱਢ ਹੋਈ ਆ ਦੇਖੋ ਬੁਦਾਸੀ ਤਿਆਰ ਹੋ ਰਹੀ ਹੈ ਬਾਈਕੇ ਦਾ ਲੜਦਾ ਨਾ ਬਾਈਕ ਜੱਦੀ ਬੰਦੇ ਜੀ ਆਪਣੀ ਲੋੜ ਦੀ ਆਪਣੀ ਲੋੜ ਦੀ ਹੋਣਾ ਹਾਂ ਆਪਾਂ ਹੀ ਲੋੜ ਹੈਗੀ ਕਿ ਨਹੀਂ ਬਾਬਾ ਨੇ ਪੁੱਛ ਲਓ ਜਾਂਦਾ ਨਹੀਂ ਬਾਬਾ

ਬਣੇ ਰਿਓ ਜੀ ਆਪਣੇ ਚੈਨਲ ਨਾਲ ਹਾਂ ਮਿਲਦੇ ਆਪਾਂ ਪਾਰਟ 2 ਚ ਜੀ লাইਕ ਤੇ ਸ਼ੇਅਰ ਚੈਨਲ ਲਾਈਕ ਸ਼ੇਅਰ ਕਰ ਦਿਓ ਚਲੋ ਠੀਕ ਹੈ ਜੀ ਤੁਹਾਏ ਗੱਦੀ ਦਾ ਖਾਲਸਾ ਵਾਈਲ ਜੀ ਕੀਤੇ ਰਹੇ